ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਟਾਈਮ ਹੋ ਗਿਆ 10:30 ਦਾ ਤੇ ਮੈਂ ਚੱਲੀ ਹੈਗੀ ਹਾਂ ਸ਼ਾਪ ਤੇ, ਕਿਉਂਕਿ ਪਾਰਸਲ ਜਲਦੀ ਕੱਢਣੇ ਬਹੁਤ ਜ਼ਰੂਰੀ ਨੇ। ਕੱਲ ਵੀ ਨਹੀਂ ਗਏ ਸੀਗੇ ਕਿਉਂਕਿ ਸਾਡਾ ਪਾਰਸਲਾਂ ਵਾਲਾ ਬਾਈ ਹੈ ਜਿਹੜਾ, ਉਹ ਬਿਮਾਰ ਹੋ ਗਿਆ ਸੀਗਾ ਤੇ ਅੱਜ ਉਹ ਕਹਿੰਦਾ ਮੈਂ ਜਲਦੀ ਲੈ ਕੇ ਜਾਊਂਗਾ। ਸੋ ਮੈਂ ਚੱਲੀ ਹੈਗੀ ਆ ਸ਼ਾਪ ਤੇ। ਇਹਨੂੰ ਜਲਦੀ ਵੀ ਨਹੀਂ ਕਹਿ ਸਕਦੇ ਆਪਾਂ 10:30 ਨੂੰ, 10:30 ਤਾਂ ਬਹੁਤ ਲੇਟ ਹੋ ਜਾਂਦਾ, ਪਰ ਛੁੱਟੀਆਂ 'ਚ ਨਾ ਥੋੜਾ ਜਿਹਾ ਆਲਸੀ ਹੋ ਜਾਂਦੇ ਆਪਾਂ, ਹਨਾ, ਵੀ ਚੱਲ ਕੋਈ ਗੱਲ ਨਹੀਂ, ਚੱਲਦੇ ਆ ਚੱਲਦੇ ਆ। ਸੋ ਆਪਾਂ ਹੁਣ ਚੱਲਦੇ ਹਾਂ ਸ਼ਾਪ ਤੇ, ਫਿਰ ਗੱਲ ਕਰਦੇ ਹਾਂ ਤੁਹਾਡੇ ਨਾਲ। ਲਓ ਜੀ, ਅੱਜ ਆਪਾਂ ਸ਼ਾਪ ਲਈ ਕੋਈ ਚੀਜ਼ ਖਰੀਦਣ ਆਏ ਹਾਂ ਸ਼ੋਰੂਮ ਤੇ। ਕੀ ਖਰੀਦਣਾ ਉਹ ਆਪਾਂ ਤੁਹਾਨੂੰ ਜਾ ਕੇ ਮਿਲਾਂਗੇ, ਉੱਥੇ ਦਿਖਾਵਾਂਗੇ ਆਪਾਂ ਕੀ ਖਰੀਦ ਕੇ ਲੈ ਕੇ ਆਏ ਹਾਂ ਤੇ ਡਿਟੇਲ ਦੇਵਾਂਗੇ। ਹਾਂ। ਲਓ ਜੀ, ਜਿਹੜੀ ਚੀਜ਼ ਆਪਾਂ ਲੈ ਕੇ ਆਏ ਹਾਂ ਆਪਣੇ ਸ਼ਾਪ ਲਈ ਹੈਗੀ ਆ ਔਰ ਬਹੁਤ ਜ਼ਰੂਰੀ ਚੀਜ਼ ਸੀਗੀ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਹੁਤ ਜ਼ਰੂਰੀ ਹੈ, ਜਿਨ੍ਹਾਂ ਬਿਨਾਂ ਸਰਦਾ ਨਹੀਂ, ਤੇ ਫਾਲਤੂ ਦੇ ਪੈਸੇ ਤਾਂ ਆਪਾਂ ਲਾਉਂਦੇ ਨਹੀਂ ਆ, ਪਰ ਜਿੱਥੇ ਨਹੀਂ ਸਰਦਾ ਉੱਥੇ ਫਿਰ ਲਾਉਣੇ ਪੈਂਦੇ ਨੇ, ਹਨਾ। ਤੇ ਆਈਡੀਆ ਚਲੋ ਛੋਟੀ ਭੈਣ ਦਾ ਸੀਗਾ, ਮੈਂ ਤੁਹਾਨੂੰ ਮਿਲਾ ਦਿੰਨੀ ਆ ਉਹਦੇ ਨਾਲ। ਤੇ ਕਿੰਨੇ ਦਿਨਾਂ ਦੀ ਆਈ ਹੈ ਤੇ ਉਹ ਤੁਹਾਨੂੰ ਚੱਜ ਨਾਲ ਨਹੀਂ ਮਿਲੀ ਹੈਗੀ, ਮਿਲੀ ਸੀ ਪਰ ਚੱਜ ਨਾਲ ਨਹੀਂ ਮਿਲੀ ਸੀਗੀ। ਤੇ ਇੱਕ ਦੋ ਭੈਣਾਂ ਦੇ ਕਮੈਂਟ ਵੀ ਆਏ ਸੀਗੇ ਵੀ ਤੁਸੀਂ ਦੋਨੋਂ ਭੈਣਾਂ ਗੱਲਬਾਤ ਕਰਦੀਆਂ, ਸਾਨੂੰ ਵੀਡੀਓ ਦੇ ਵਿੱਚ ਆਓ। ਤੇ ਫਿਰ ਇਹ ਨਹੀਂ ਆ ਰਹੀ, ਹੁਣ ਮੈਂ ਕੀ ਕਰਾਂ? ਤੇ ਫਿਰ ਅਸੀਂ ਤਾਂ ਨਾ ਮਤਲਬ ਕਿ ਉਹ ਰੱਖਦੇ ਹੁੰਦੇ ਸੀਗੇ ਪਾਣੀ ਵਾਲਾ ਕੈਂਪਰ, ਤੇ ਤੁਹਾਨੂੰ ਪਤਾ ਹੀ ਹੈ ਨਾ, ਕੱਲਾ ਕੱਲਾ ਹੀ ਹੁੰਦਾ ਬੰਦਾ ਤੇ ਦੋ ਦੋ ਹੀ ਹੁੰਦੇ ਨੇ। ਤੇ ਕਿਉਂ ਇੱਕ ਕੈਂਚੀ ਹੋਰ ਆ, ਉਹ ਦੇਵਾਂ? ਉਹ ਕੈਂਚੀ ਦਿੰਨੀ ਆ, ਖੜ ਜਾ। ਆ ਸੀ, ਆ ਲੈ। ਤੇ ਇੱਧਰ ਇੱਕ ਬੰਦਾ ਸਾਡਾ ਇੱਧਰ ਲੱਗਿਆ ਹੋਇਆ ਸਫਾਈ ਕਰਨ। ਹੁਣ ਮੇਰੇ ਹੈਲਪਰ ਆਏ ਹੋਏ ਨੇ ਤੇ ਸ਼ਾਪ ਦੀ ਸੈਟਿੰਗ ਕਰਵਾ ਰਹੇ ਨੇ। ਚਲੋ, ਤੇ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਕੀ ਲੈ ਕੇ ਆਏ ਆ। ਪਰਮਾਤਮਾ ਦਾ ਨਾਮ ਲੈ ਕੇ ਖੋਲਦੇ ਆ। ਵਾਹਿਗੁਰੂ ਜੀ, ਸਤਨਾਮ। ਆ ਕੈਂਚੀ ਵੀ ਚੱਕ ਦੇ।
ਮੈਨੂੰ ਲੱਗਦਾ ਇੱਥੇ ਆ ਗਈ, ਇੱਥੇ ਆ ਜਾ।
ਵਰਿੰਦਰ, ਆ ਫੜੀ, ਤੇ ਤੂੰ ਨਹੀਂ ਆਉਣਾ, ਸਾਨੂੰ ਲਿਆ ਵਿੱਚ ਵੀਡੀਓ ਬਣਾ।
ਆ ਦੇਖੋ ਬਣਿਆ।
ਡੁੱਲੂ ਤਾਂ ਉਹਦੇ ਵਿੱਚ ਹੀ ਡੁੱਲੂਗਾ।
ਨਹੀਂ, ਵਿੱਚ ਡੁੱਲੂ ਉੱਪਰ ਆਪਾਂ ਪਿੱਛੇ ਤੇ ਰੱਖਾਂਗੇ ਐ ਹੀ, ਮੈਨੂੰ ਲੱਗਦਾ ਇਹਦੇ ਤੇ ਉਹਦੇ ਤੇ ਮੂਧਾ ਮਾਰ ਕੇ ਨਾ ਕਸੇ ਕੁਸੇ ਜਾਂਦਾ ਹੋਊਗਾ, ਫੇਰ ਆਉਂਦਾ ਹੋਊਗਾ ਥੱਲੇ।
ਹੈਂ?
ਕਿਵੇਂ ਹੋਊਗਾ?
ਏਦਾਂ
ਮੂਧਾ ਵੱਜੂਗਾ ਫੇਰ ਉਹ ਇਹ ਵੀ ਤਾਂ ਦੇਖਣਾ ਹੋਊ।
ਨਹੀਂ ਵੱਜੂ ਬਸ ਇਹਦੇ ਵਿੱਚ ਹੀ ਡੁੱਲੂ ਪਾਣੀ, ਵਿੱਚ ਹੀ ਫੇਰ ਚਲਾ ਜਾਊਗਾ ਉਹਦੇ। ਇੱਥੋਂ ਦੀ ਜਾਲੀ ਵਿੱਚ ਹੀ ਚਲਾ ਜਾਣਾ।
ਚਲੋ ਖਾਸਾ ਹੀ ਡੁੱਲ ਜੂਗਾ ਫਿਰ।
ਜਿਹੜਾ ਡੁੱਲੂ ਵਿੱਚੋਂ ਦੀ ਲੰਘ ਜੂ, ਕੋਈ ਚੱਕਰ ਨਹੀਂ।
ਆਪਾਂ ਬੁੱਕਲੈਟ ਦੇਖ ਲਈਏ, ਇਹਦੀ ਨਿਕਲੀ ਹੋਣੀ ਆ ਵਿੱਚੋਂ।
ਲੌਕ ਲੱਗਦਾ।
ਬੁੱਕਲੈਟ ਦੇਖ ਲਈਏ।
ਹਾਂ, ਲੌਕ ਹੋ ਗਿਆ ਇਹ। ਇਹਦੇ ਵਿੱਚ ਆ ਸੀ, ਜਿਹੜਾ ਵੀ ਪਾਣੀ ਆਊਗਾ ਇੱਥੇ ਲੰਘ ਜਾਣਾ, ਕੋਈ ਚੱਕਰ ਨਹੀਂ ਗਾ।
ਫਿਰ ਤਾਂ ਇੱਕਦਮ ਹੀ ਡੁੱਲ ਜੂ ਜਦੋਂ ਆਪਾਂ ਮੂਧਾ ਕਰਿਆ।
ਹੱਥ ਲਾ ਕੇ ਕਰਾਂਗੇ ਨਾ ਫਿਰ ਕੱਢ ਲਈਏ। ਪਹਿਲਾਂ ਉਹਨੂੰ ਰੱਖ ਲਈਏ, ਇੱਥੇ ਰੱਖ ਲਈਏ, ਫਿਰ ਭਾਰਾ ਹੋ ਜਾਊਗਾ।
ਇਹਨੂੰ ਨਾ ਆਪਾਂ ਉਹ ਪਰੇ ਕਰਕੇ ਪਹਿਲਾਂ ਕੰਮ
ਮਾੜਾ ਜਿਹਾ ਪਰੇ ਨੂੰ ਧੱਕਣਾ ਪਊਗਾ ਹਨਾ। ਧੱਕ ਦਾਂਗੇ,
ਧੱਕ ਦਾਂਗੇ। ਚੱਲ, ਅੱਛਾ, ਇਹਦੇ ਨਾ ਵੀਲਸ ਲੱਗੇ ਹੋਏ ਆ, ਕੋਈ ਜਲਦੀ ਔਖੀ।
ਆ ਜੂਗਾ ਇੰਨੇ ਥਾਂ।
ਇਹਨੂੰ ਲਾ ਦੇ। ਤੇ ਮੈਨੂੰ ਲੱਗਦਾ ਆਹ ਵੀ ਫਿਰ ਲਾਉਣਾ ਹੀ ਪੈਣਾ।
ਪਹਿਲਾਂ ਪਹਿਲਾਂ ਮਿੰਟ ਤਾਂ ਲਈਏ, ਕਾਹਨੂੰ ਸਾਰਾ ਕੁਝ ਪੱਟੀ ਫੱਟੀ ਕਰਨੀ ਹੈ ਵੀ ਆ ਵੀ ਗਿਆ ਇੰਨੇ ਥਾਂ ਚ ਕਿ ਨਹੀਂ।
ਆ ਜੂਗਾ, ਇਹਨਾਂ ਤੋਂ ਆਉਂਦਾ ਨਹੀਂ ਹੈਗਾ।
ਥੋੜਾ ਛੋਟਾ ਜਿਹਾ ਹੀ ਹੁੰਦਾ ਹੈ। ਖਿੱਚ ਲਾ,
ਪਲੱਗ ਹੈਗਾ ਇੱਥੇ?
ਉਹ ਹੈਗੀ ਐਕਸਟੈਂਸ਼ਨ ਹੈਗੀ ਆ, ਫੜਿਆ ਪਿਆ ਵਿੱਚ।
ਖਿੱਚ ਲਾ।
ਚੱਲ ਕੋਈ ਨਾ ਕਰੋ ਚੱਲ।
ਹੱਲ ਨਾ ਪੂਰਾ ਹੋਇਆ ਨਹੀਂ ਆਇਆ।
ਪੂਰਾ ਹੀ ਆ ਜਾਣਾ, ਛੋਟਾ ਜਿਹਾ ਹੈਗਾ, ਭੀੜਾ ਜਿਹਾ
ਨਹੀਂ, ਜੇ ਉਹ ਹੈਗੀ ਆ ਉਹੀ ਲਾਉਣੀ ਆ ਤੇ ਫਿਰ ਇੱਧਰ ਲਾਉਂਦੇ, ਫਿਰ ਇੱਥੇ ਲਾਉਂਦੇ।
ਹੈ। ਇੱਧਰ ਤੇ ਫਿਰ ਉਹ ਤਾਰ ਕਿੱਥੋਂ ਦੀ ਆਊਗੀ? ਫਿਰ ਪੈਰਾਂ 'ਚ ਵੱਜਿਆ ਕਰੂ ਤਾਰ। ਇੱਥੇ ਆਈ ਆ ਜੂਗੀ ਇਧਰੋਂ ਪਲੱਗ ਤੋਂ। ਲਓ ਜੀ, ਆਹ ਚੀਜ਼ ਲੈ ਕੇ ਆਏ ਆ ਆਪਾਂ ਠੰਡੇ ਪਾਣੀ ਵਾਸਤੇ। ਪਹਿਲਾਂ ਆਪਾਂ ਕੈਂਪਰ ਰੱਖਿਆ ਹੋਇਆ ਸੀ, ਪਰ ਨਾ ਅਸੀਂ ਕੀ ਕਰਦੇ ਸੀਗੇ, ਜਿਵੇਂ ਹੀ ਅਸੀਂ ਕੋਈ ਕੋਲਡ ਡਰਿੰਕ ਵਗੈਰਾ ਲਿਆ ਕੇ ਰੱਖਣਾ ਵੀ ਕੋਈ ਕਸਟਮਰ ਆਉਂਦਾ, ਉਹਨੂੰ ਪਿਲਾਉਣਾ ਹੁੰਦਾ, ਉਹ ਗਰਮ ਹੋ ਜਾਂਦਾ ਸੀਗਾ।
ਇੱਥੇ ਨਹੀਂ ਆਹ ਕੱਢਣਾ ਪਊ।
ਪੈਰ ਕੱਢ ਦਿੰਦੇ ਆ। ਤੇ ਹੁਣ ਚਲੋ ਆਏ ਆ ਵੀ ਆਹ ਛੋਟੀਆਂ ਬੋਟਲਸ ਲਿਆ ਕੇ ਰੱਖ ਦਿਆ ਕਰਾਂਗੇ, ਉਹ ਠੰਡਾ ਰਿਹਾ ਕਰੂਗਾ। ਆਹ ਕੱਢ ਦੇ।
ਉਹ ਫਰਿੱਜ ਨਹੀਂ ਨਾ ਹੋਣਾ। ਅੱਛਾ, ਬਸ।
ਚੱਲ ਲਿਆ ਕਿਵੇਂ ਰੱਖਾਂਗੇ ਇੱਥੋਂ, ਦੇਖੀਏ ਰੱਖ ਕੇ। ਮੈਨੂੰ ਲੱਗਦਾ ਵੀ ਆਹ ਉੱਤੇ ਨਾ ਦੇਣਾ ਹੋਵੇ ਕੋਈ ਨਾ।
ਕੀ ਨਹੀਂ
ਚੱਲ ਵੇਖ ਰੱਖ ਕੇ, ਹੋਰ ਹੀ ਨਾ ਸਾਰਾ ਪਾਣੀ ਡੁੱਲ ਜੇ।
ਨਹੀਂ, ਉੱਤੇ ਨਹੀਂ ਦੇਣਾ। ਹਾਂ, ਆਈ।
ਇੱਧਰ ਦੀ ਆ ਜਾ। ਚਲੋ ਜੀ, ਫਿਰ ਜੇ
ਅੱਛਾ,
ਬਸ ਐਂ
ਆਪਾਂ ਪਹਿਲਾਂ ਭਰ ਹੀ ਲੈਂਦੇ ਇਹਨੂੰ, ਇੰਨਾ ਕੁ ਤਾਂ ਵਧੀਆ
ਫਿਰ ਬਾਹਰ ਲਾਂਗੇ, ਚੱਕਣਾ ਵੀ ਔਖਾ ਏਡਾ ਭਾਰਾ। ਹੁਣ ਉਹ ਚ ਜਾ ਰਿਹਾ ਇਹ ਹਲੇ ਜਿਹੜੀਆਂ ਥੱਲੇ ਟੈਂਕੀਆਂ ਬਣੀਆਂ ਵਿੱਚ।
ਐਕਸਟੈਂਸ਼ਨ ਤਾਂ ਲਿਆ।
ਓ ਭਜਾ ਲਾ ਗਿਆ।
ਉਹ
ਸਿਰਾ ਵੀ ਆ ਕਿੱਥੇ ਐਕਸਟੈਂਸ਼ਨ?
ਉਹ ਸੀ ਪਰੇ। ਇੱਥੇ ਪਲੱਗ ਹੈਗਾ।
ਸਾਰੇ ਪਲੱਗ ਬਿਜ਼ੀ ਹੈ,
ਹੂੰ।
ਫ੍ਰੀ ਤਾਂ ਕੋਈ ਨਹੀਂ।
ਪਾਣੀ ਤਾਂ ਖਤਮ ਹੋ ਗਿਆ।
ਕੀ ਹੋ ਗਿਆ?
ਥੋੜਾ ਜਿਹਾ ਰਹਿ ਗਿਆ ਤਾਂ।
ਕਿੱਥੇ ਕਦੋਂ ਹੋਏਗਾ? ਹਲੇ ਉਹ ਤੇਰਾ।
ਬਸ ਹੁਣ ਜਾਣਾ ਬੰਦ ਹੋ ਗਿਆ।
ਹਾਂ, ਖਤਮ ਹੋ ਗਿਆ ਪਾਣੀ।
ਨਹੀਂ, ਇਹਦੇ ਚ ਰੱਖਾਂਗੇ ਕਿੱਥੇ?
ਇਹਦਾ ਪਿੱਛੇ ਮੇਰੇ ਕੋਲ ਫੋਲਡ ਕੀਤਾ।
ਨਹੀਂ, ਤੇ ਫਿਰ
ਆ ਸੀ ਮੇਰੇ ਕੋਲ।
ਕੱਢਣਾ ਪਊ ਕੋਈ।
ਨਹੀਂ, ਆ ਤਾਂ ਹੈ ਤੇ ਇਹਦਾ ਤਾਂ ਦੇਖ।
ਇਹਦੇ ਪਿੱਛੇ ਕਹਿ ਤੇ ਫੋਲਡ ਕੀਤਾ ਪਿਆ।
ਖੜ ਜਾ ਇੱਕ ਮਿੰਟ, ਹੋਰ ਨਾ ਮਾਰਦੀ ਮੈਨੂੰ।
ਆਹਾ, ਕੈਮਰੇ ਦਾ ਹੈ ਨਾ। ਕੈਮਰੇ
ਤੂੰ ਐਂ ਕਰ, ਐਕਸਟੈਂਸ਼ਨ ਯੂਜ਼ ਕਰਾਂਗੀ ਨਾ, ਇਹਦੇ ਚ ਦੋ ਤਿੰਨ ਯੂਜ਼ ਹੋ ਜਾਣਗੇ। ਕੈਮਰੇ ਵਾਲਾ ਇਹਦੇ ਚ ਲਾ ਦੀ।
ਤੇ ਜੇ ਹਾਂ, ਡਬਲ ਵਾਲਾ, ਹਾਂ, ਦੋ ਵਾਲਾ ਹਾਂ ਲਾ, ਪਹਿਲਾਂ ਹਾਂ ਲਾ ਕੇ ਦੇਖ, ਫਿਰ ਦੋ ਵਾਲਾ ਖਾਲੀ ਬਚਦਾ ਉਹਦੇ ਵਾਸਤੇ।
ਦੋ ਵਾਲਾ ਨਹੀਂ ਬਚਣਾ ਹੈਗਾ ਪਿੱਛੇ, ਇਹ ਛੋਟਾ।
ਇੱਕ ਹੀ ਲੱਗੂਗੀ, ਐਕਸਟੈਂਸ਼ਨ ਦੂਜੀ ਲਾਉਣੀ ਪਊਗੀ।
ਦੂਜਾ ਦੇਖੀ ਉਹ ਵਾਲਾ।
ਉਹ ਤਿੰਨ ਵਾਲਾ।
ਚਲ ਕੈਮਰੇ ਵਾਲਾ ਤੂੰ ਕੱਢ ਕੇ ਨਾ ਲਾ ਕੇ ਦੇਖ।
ਕੈਮਰਾ ਤਾਂ ਹੁਣ ਜ਼ਿਆਦਾ ਵਾਲੀ ਲੋੜ ਵੀ ਨਹੀਂ ਪੈਣੀ ਮੈਨੂੰ, ਹੈਗੀ ਨਹੀਂ ਕੈਮਰਾ।
ਜਾਣ ਲੱਗੇ ਲਾ ਦਾਂਗੇ।
ਆਹੋ, ਜਾਣ ਲੱਗੇ ਲਾ ਜਾਂਗੇ।
ਆਵਾਜ਼ ਤੇਜ਼। ਤੇ ਇੱਧਰ ਸੀ ਕੋਈ
ਪਿੱਛੇ ਆ ਕਰਿਆ ਹੁਣ। ਚੱਲ ਪਿਆ।
ਕਿਹੜੀ ਲਾਈ ਉਹ ਆਂਦਾ ਸੀ ਤੇ ਗਰਮ ਦੀ ਚਲਾਤੀ ਕੋਈ ਲਾਲ।
ਨਹੀਂ, ਆ ਵੀ ਚੱਲ ਪਊਗਾ ਨੀਲੇ। ਸਾਰੀਆਂ ਚੱਲ ਰਹੀਆਂ। ਗਰਮ ਦੇ ਪਿੱਛੇ ਬਟਨ ਬਟਨ ਹੈ, ਉਹ ਬੰਦ ਕਰਦੀ ਗਰਮ ਵਾਲਾ।
ਸ਼ੀਸ਼ੇ ਵਿੱਚ ਦੇਖਦੀ
ਹੋ ਗਿਆ ਬੰਦ।
ਹੁਣ ਆਫ ਹੋਇਆ।
ਆ ਦੇ ਰੈੱਡ ਬੰਦ ਹੋ ਗਿਆ ਨਾ। ਰੈੱਡ ਫਰਿੱਜ ਦੀ ਆ।
ਆਪਣੇ ਕੋਲ ਇੱਥੇ ਛੋਟੀਆਂ ਛੋਟੀਆਂ ਬੋਤਲਾਂ ਨਹੀਂ ਪਈਆਂ ਸੀ?
ਟੇਪ ਲੱਗੀ ਹੋਈ ਹੈ।
ਕੈਂਚੀ ਚਾਹੀਦੀ ਹੈ?
ਨਹੀਂ, ਟੇਪ ਹੈ ਉਹ ਤਾਂ ਐਂ ਲੱਗੂਗਾ ਸਮਾਨ।
ਇੱਥੇ ਆਪਣੇ ਕੋਲੇ ਛੋਟੀਆਂ ਬੋਤਲਾਂ ਨਹੀਂ ਪਈਆਂ ਸੀ ਲਾਹੌਰੀ ਜੀਰਾ?
ਉਹ ਮੰਮੀ ਲੈ ਗਏ।
ਰੱਖਣੀਆਂ ਸੀ ਅੱਜ ਤਾਂ ਲਿਆ ਕੇ।
ਆ ਲੈ।
ਲੋ ਜੀ, ਦਿਓ ਵਧਾਈਆਂ ਸਾਨੂੰ, ਸਾਡਾ ਫਰਿੱਜ ਆ ਗਿਆ।
ਆ ਲੈ ਸਾਰਾ ਸਮਾਨ ਫੜ।
ਇਹਦੇ ਚ ਕਈ ਆ ਜਾ ਕਰਨਗੀਆਂ। ਇੱਕੋ ਹੀ ਰਹਿ ਗਿਆ।
ਟਰੇ ਇਹਦੇ ਚ ਇਹੋ ਜਿਹੀਆਂ ਦੋ ਹੁੰਦੀਆਂ ਸਾਡੇ ਸਕੂਲ 'ਚ ਤਾਂ ਦੋ ਸਾਡੇ ਕੋਲ, ਇੱਕ ਇੱਥੇ ਲੱਗਦੀ ਹੁੰਦੀ ਹੈ, ਇੱਕ ਇੱਥੇ ਲੱਗਦੀ ਹੁੰਦੀ, ਸਾਡੇ ਕੋਲ ਤਾਂ ਦੋ ਹੈ। ਚੱਲ ਇੱਕ ਨਾਲ ਹੀ ਸਰ ਜਾਂਦਾ।
ਆਹ ਕੀ ਹੈ?
ਆਹ ਪਤਾ ਨਹੀਂ ਇਹਦਾ ਕਿੱਥੋਂ ਨਿਕਲਿਆ ਆ।
ਤੋੜਤਾ?
ਨਹੀਂ ਨਹੀਂ, ਵਿੱਚੋਂ ਨਿਕਲਿਆ ਹੈ।
ਉਹ ਨਹੀਂ, ਸਾਡਾ ਫਰਿੱਜ ਤੋੜਤਾ।
ਓਏ, ਫਰਿੱਜ ਟੁੱਟ ਗਿਆ, ਟੁੱਟਾ ਹੋ ਗਿਆ।
ਸਾਨੂੰ ਨਹੀਂ ਪਤਾ ਬਈ, ਸਾਨੂੰ ਨਹੀਂ ਪਤਾ, ਬਦਲ ਕੇ ਲਿਆ ਕੇ ਦੇ, ਗਰੰਟੀ ਹੈ।
ਇਹ ਤੋਂ ਟੁੱਟਾ ਹੋ ਗਿਆ। ਨਹੀਂ ਸੀ ਵਿੱਚ।
ਇਹ ਤਾਂ ਮੈਨੂੰ ਕਵਰ ਜਿਹਾ ਲੱਗਦਾ ਇਹਦਾ।
ਕਾਹਦਾ?
ਆਹ ਕਵਰ ਹੈ।
ਆਹ ਕੀ ਚੀਜ਼ ਹੈ? ਨਾਲ ਕਵਰ ਦਿੱਤਾ ਹੋਣਾ। ਲਓ ਚਲੋ ਤਾਂ ਹੁਣ ਵੇਖਾਂਗੇ ਇਹਦੇ ਚ, ਇਹਦੇ ਚ ਦੇਖ ਲਾਂਗੇ ਫੋਟੋ ਚ ਕੀ ਹੈ।
ਵੈਸੇ ਜੇ ਭਰਿਆ ਹੋਵੇ ਕਈ ਦਿਨ ਨਹੀਂ ਮੁੱਕਦਾ।
ਲਓ ਜੀ। ਹਾਂ, ਬਹੁਤ ਦਿਨ ਮੁੱਕਦਾ। ਲਾਉਣਾ ਤਾਂ ਕੋਈ ਔਖਾ ਨਹੀਂ, ਲੱਗ ਗਿਆ ਮਿੰਟ ਚ।
ਲਓ ਜੀ, ਅਸੀਂ ਲਿਆਏ ਇਹ, ਠੰਡਾ ਪਾਣੀ ਪਿਆਵਾਂਗੇ ਇਹਨੂੰ ਹੁਣ ਅਸੀਂ।
ਕੋਈ ਪਾਣੀ ਨਹੀਂ ਡੁੱਲਦਾ। ਇੰਨੇ ਦਿਨਾਂ ਦਾ ਤੱਤਾ ਪਾਣੀ ਨਹੀਂ, ਤਾਂ ਹੀ
ਇੰਨੇ ਦਿਨਾਂ ਦਾ ਅਸੀਂ ਇਹਨੂੰ ਗਰਮ ਪਾਣੀ ਪਿਆ ਰਹੇ ਸੀਗੇ। ਤੇ ਇਹ ਕਹਿੰਦੀ ਸੀ ਮੈਂ ਤਾਂ ਜਾਣਾ ਹੈ, ਵੀ ਮੈਨੂੰ ਤੁਸੀਂ ਗਰਮ ਪਾਣੀ ਪਿਆ ਰਹੇ ਹੋ।
ਤਾਂ ਹੀ ਤਾਂ ਗੱਲ ਨਹੀਂ ਆ ਰਹੀ ਸੀ ਕੋਈ।
ਫਿਰ ਅਸੀਂ ਇਹਦੇ ਲਈ ਠੰਡੇ ਪਾਣੀ ਦਾ ਇੰਤਜ਼ਾਮ ਕੀਤਾ।
ਹੋਰ ਚਲੋ।
ਤੇ ਹੁਣ ਕੋਈ ਵੀ ਭੈਣ ਆਇਆ ਕਰੂਗੀ, ਅਸੀਂ ਪਿਆਉਣ ਦੀ ਵੀ ਨਹੀਂ ਲੋੜ, ਤੁਸੀਂ ਆਪੇ ਪੀ ਲਿਆ ਕਰਿਓ ਇੱਥੋਂ ਗੇਟ
ਪਾਣੀ ਨਾ ਗਲਾਸ ਲਿਆ ਕੇ ਰੱਖ ਦਾਂਗੇ।
ਐਂਟਰ ਕਰੋਗੇ ਕੋਲੋਂ ਹੀ ਪਾਣੀ, ਠੀਕ ਹੈ?
ਪਹਿਲਾਂ ਪਾਣੀ
ਪਹਿਲਾਂ ਪਾਣੀ ਪੀ ਲਿਆ ਕਰੋ ਇੱਥੋਂ, ਫੇਰ ਅੱਗੇ ਆਇਆ ਕਰੋ।
ਚਲੋ।
ਚਲੋ ਠੀਕ ਹੈ ਜੀ, ਫਿਰ ਹੁਣ ਸੈਟਿੰਗ ਕਰ ਲਈਏ।
ਗੁੱਡ ਗੁੱਡ ਗੁੱਡ।
ਤੇ ਹੁਣ ਬੀਬੀ ਹਜੇ ਗਈ ਹੈ ਗੁਰਦੁਆਰਾ ਸਾਹਿਬ, ਤੇ ਬੀਬੀ ਦੇ ਆਉਂਦੀ ਨੂੰ ਪਾਣੀ ਠੰਡਾ ਹੋ ਜਾਊਗਾ।
ਹੋਰ ਪਾਣੀ ਠੰਡਾ ਵੀ ਹੋ ਜਾਊ, ਫਿਰ ਦੇਖਾਂਗੇ ਕਿੰਨੇ ਕੁ ਚਿਰ ਚ ਹੁੰਦਾ। ਟਾਈਮ ਦੇਖੀਏ ਕਿੰਨੇ ਕੁ ਚਿਰ ਠੰਡਾ ਹੁੰਦਾ।
ਮੈਨੂੰ ਲੱਗਦਾ 6 ਵਜੇ ਹੋਣੇ,
6:07-8 ਮਿੰਟ ਹੋ ਗਏ।
ਤੇ ਦੇਖਦੇ ਹਾਂ ਆਪਾਂ ਕਿੰਨੇ ਚਿਰ ਚ, 6:05 ਤੇ ਲਾਇਆ ਹੋਊਗਾ ਇਹ।
2-3 ਮਿੰਟ ਹੋ ਗਏ ਲੱਗਣ।
ਤੇ ਹੁਣ ਆਪਾਂ ਦੇਖਦੇ ਹਾਂ, ਫਿਰ ਅਸੀਂ ਤੁਹਾਨੂੰ ਫੇਰ ਦੱਸਦੇ ਹਾਂ, ਰਿਵਿਊ ਦਿੰਦੇ ਹਾਂ ਕਿ ਕਿੰਨੀ ਦੇਰ ਬਾਅਦ।
ਬੀਬੀ ਆ ਗਈ, ਬੀਬੀ ਆ ਗਈ।
ਲਓ ਵੀ ਬੀਬੀ ਆ ਗਈ, ਦੇਖੋ ਤੁਸੀਂ। ਆ ਕੀ ਹੈ ਬੀਬੀ?
ਪਾਣੀ, ਪਾਣੀ ਪੀਣ ਵਾਸਤੇ।
ਕਾਹਦੇ ਵਾਸਤੇ? ਪੀਣ ਵਾਸਤੇ ਪੀ ਲਾ ਫਿਰ।
ਤਾਂ ਡਾਕਟਰਾਂ ਦੇ ਵੇਖ ਲੱਗੇ ਹੁੰਦੇ ਆ ਜੀ।
ਡਾਕਟਰਾਂ ਦੇ ਲੱਗੇ ਹੁੰਦੇ ਬੀਬੀਆਂ ਦੇ। ਤੇ ਲਓ ਜੀ, ਆਪਾਂ ਫੇਰ ਮਿਲਦੇ ਹਾਂ।
ਲੱਗੇ ਹੁੰਦੇ।
ਚਲੋ ਲਓ ਜੀ, 10 ਮਿੰਟ ਹੋ ਗਏ ਲੱਗੇ ਨੂੰ। 10 ਮਿੰਟਾਂ ਦੇ ਵਿੱਚ ਪਾਣੀ ਇਸ ਤਰ੍ਹਾਂ ਦਾ ਹੋ ਗਿਆ ਜਿਵੇਂ ਆਪਣਾ ਨਵਾਂ ਘੜਾ ਨਹੀਂ ਲਾਇਆ ਹੁੰਦਾ, ਉਹਦੇ ਵਿੱਚ ਪਾਣੀ ਵਧੀਆ ਠੰਡਾ ਹੋ ਜਾਂਦਾ ਪੀਣ ਵਾਲਾ, ਉਸ ਤਰ੍ਹਾਂ ਦਾ ਪਾਣੀ ਠੰਡਾ ਹੋ ਗਿਆ। ਤੇ ਬਹੁਤ ਵਧੀਆ ਚੀਜ਼ ਹੈ, ਸਾਰੇ ਸਾਨੂੰ ਵਧਾਈਆਂ ਦਿਓ, ਨਵੀਂ ਚੀਜ਼ ਆਈ ਹੈ ਸਾਡੇ ਘਰ। ਤੇ ਹੁਣ ਮੈਂ ਪਾਣੀ ਪੀ ਲਾਂ, ਤੇ ਜਿਹੜਾ ਵੀ ਪਾਣੀ ਪੀਊਗਾ ਤੇ ਉਹ ਸਾਨੂੰ ਅਸੀਸਾਂ ਦਊਗਾ, ਕਿਉਂਕਿ ਇਹ ਗਰਮੀਆਂ ਦੇ ਵਿੱਚ ਤਾਂ ਆਪਾਂ ਨੂੰ ਐਂ ਹੁੰਦਾ ਜਦੋਂ ਗਰਮੀ ਚੋਂ ਆਉਣੇ ਆ ਵੀ ਕਿਤੋਂ ਸਾਨੂੰ ਠੰਡਾ ਪਾਣੀ ਮਿਲ ਜੇ, ਤੇ ਅਗਲੇ ਨੂੰ ਤਾਂ ਸਾਡੇ ਗੇਟ ਵੜਦਿਆਂ ਨੂੰ ਵੀ ਠੰਡਾ ਪਾਣੀ ਮਿਲ ਜੂਗਾ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਪੀ ਲਾਂ ਪਾਣੀ ਤੇ ਫਿਰ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।